ਸਰ, ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇੱਕ ਬਹੁਤ ਮਸ਼ਹੂਰ ਜਿਹੜਾ ਅਹ, ਇੱਕ ਟੂਰਨਾਮੈਂਟ ਕਰਵਾਇਆ ਜਾਂਦਾ, ਜਿਹੜਾ ਆਈਪੀਐਲ ਦੇ ਨਾਂ ਤੇ ਵੀ ਮਸ਼ਹੂਰ ਹੈ, ਇੰਟਰਨੈਸ਼ਨਲ ਲੈਵਲ ਦੀ ਇੱਥੇ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਹੁਸ਼ਿਆਰਪੁਰ ਹੀ ਨਹੀਂ, ਪੰਜਾਬ 'ਚ ਇਕਲੌਤਾ ਟੂਰਨਾਮੈਂਟ ਆ ਜਿਹੜਾ ਆਲ ਇੰਡੀਆ ਹੁੰਦਾ। ਪੰਜਾਬ 'ਚ ਹੋਰ ਕੋਈ ਟੂਰਨਾਮੈਂਟ ਨਹੀਂ ਹੁੰਦਾ ਜਿਹੜਾ ਆਲ ਇੰਡੀਆ ਹੁੰਦਾ। ਔਰ Thakur Waryam Singh Memorial Cricket Tournament ਇਹ ਆਪਣੇ ਆਪ 'ਚ ਇੱਕ ਅਲੱਗ ਪਹਿਚਾਣ ਹੈ ਇਹਦੀ ਹਿੰਦੁਸਤਾਨ ਲੈਵਲ ਤੇ। ਸਾਰੇ ਹਿੰਦੁਸਤਾਨ ਦੇ ਜਿਹੜੇ ਵਧੀਆ ਪਲੇਅਰ ਆ, ਜਿਹੜੇ ਕਲੱਬ ਕ੍ਰਿਕਟ ਖੇਲਦੇ ਆ ਔਰ ਰਣਜੀ ਟਰਾਫੀ, ਆਈਪੀਐਲ ਵਗੈਰਾ ਖੇਲਦੇ ਆ, ਉਹਨਾਂ ਨੂੰ ਸਾਰਾ ਸਾਲ ਇੰਤਜ਼ਾਰ ਰਹਿੰਦਾ ਇਸ ਟੂਰਨਾਮੈਂਟ ਦਾ ਕਿ ਕਦੋਂ ਹੁਸ਼ਿਆਰਪੁਰ ਵਿੱਚ ਇਹ Thakur Waryam Singh memorial tournament ਹੋਵੇ ਔਰ ਅਸੀਂ ਜਾਈਏ। ਇਹਦੀ ਫੈਸਿਲਿਟੀ ਹੋਈ ਪਲੇਅਰ ਨੂੰ ਇੰਨੀ ਵਧੀਆ ਦਿੱਤੀ ਜਾਂਦੀ ਹੈ ਟੂਰਨਾਮੈਂਟ ਕਮੇਟੀ ਵੱਲੋਂ, ਸਤਪ੍ਰੀਤ ਸਾਬੀ ਹੋਣਾ ਵੱਲੋਂ, ਔਰ ਗਰਾਊਂਡ ਬੜੀ ਅੱਛੀ ਆ। ਤੁਸੀਂ ਗਰਾਊਂਡ 'ਚ ਖੜੇ ਹੋ, ਸਾਰੀ ਗ੍ਰੀਨ ਗਰਾਊਂਡ ਆ, ਵਿਕਟਾਂ ਬਹੁਤ ਅੱਛੀਆਂ ਔਰ ਹਰ ਪਲੇਅਰ ਨੂੰ, ਬੈਟਸਮੈਨ ਨੂੰ ਵੀ ਇੱਥੇ ਹੈਲਪ ਮਿਲਦੀ ਹੈ, ਖੇਲਣ ਦਾ ਮਜ਼ਾ ਆਉਂਦਾ, ਬੋਲਰ ਨੂੰ, ਸਪਿਨਰ ਨੂੰ, ਮੀਡੀਅਮ ਪੇਸਰ ਨੂੰ। ਮੌਸਮ ਕ੍ਰਿਕਟ ਲਈ ਇੱਕ ਉੱਤਮ ਐਟਮੋਸਫੇਅਰ ਦਿੱਤਾ ਜਾਂਦਾ ਇਸ ਟੂਰਨਾਮੈਂਟ ਵਿੱਚ ਔਰ ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਹੋਰ ਵਧੀਆ ਫੈਸਿਲਿਟੀ ਦਈਏ ਔਰ ਇਸ ਸਾਲ ਵੀ ਛੇ ਤੋਂ ਨੌਂ ਅਪ੍ਰੈਲ ਤੱਕ ਇਹ ਟੂਰਨਾਮੈਂਟ ਹੋਣ ਜਾ ਰਿਹਾ। ਸਾਨੂੰ ਆਸ ਆ ਵੀ ਮਾਰਚ ਤੱਕ।
ਸਿੰਘ ਸਾਹਿਬ, ਅਕਸਰ ਦੇਖਿਆ ਜਾਂਦਾ ਕਿ ਟੂਰਨਾਮੈਂਟ ਤੋਂ ਜਾਂ ਪ੍ਰਬੰਧਕ ਕਮੇਟੀ ਤੋਂ ਅਕਸਰ ਜਿਹੜੇ ਪਲੇਅਰ ਆ ਉਹ ਨਾਰਾਜ਼ ਹੋ ਜਾਂਦੇ ਆ ਜਾਂ ਡਿਸੀਜਨ ਤੋਂ ਨਾਰਾਜ਼ ਹੋ ਜਾਂਦੇ ਆ, ਪਰ ਸਾਡੇ ਇਸ ਟੂਰਨਾਮੈਂਟ ਦੇ ਵਿੱਚ ਅੱਜ ਤੱਕ ਦੇਖਿਆ ਗਿਆ ਕਿ ਜਿੰਨੇ ਵੀ ਪਲੇਅਰ ਆਏ ਆ, ਆਈਪੀਐਲ ਲੈਵਲ ਦੇ ਵੀ ਵਧੀਆ, ਇੰਟਰਨੈਸ਼ਨਲ ਲੈਵਲ ਦੇ ਜਿਹੜੇ ਪਲੇਅਰ ਆਏ ਆ, ਉਹ ਹਮੇਸ਼ਾ ਇੱਥੋਂ ਖੁਸ਼ ਗਏ ਆ ਤੇ ਕਿਸੇ ਨੇ ਵੀ ਕਦੀ ਕਿੰਤੂ ਪਰੰਤੂ ਨਹੀਂ ਕੀਤੀ ਡਿਸੀਜਨ ਤੇ।
ਜਿਹੜਾ ਟੂਰਨਾਮੈਂਟ ਕਮੇਟੀ ਦਾ Thakur Waryam Singh Memorial Cricket Tournament Committee ਦਾ ਇੱਕੋ ਇੱਕ ਮੋਟਿਵ ਆ, to promote the cricket, to develop the cricket. ਇਹਦੇ ਵਿੱਚ ਸਾਡਾ ਕੋਈ ਨਿੱਜੀ ਹਿੱਤ ਨਹੀਂ, ਕਮੇਟੀ ਦਾ ਕੋਈ ਨਿੱਜੀ ਹਿੱਤ ਨਹੀਂ, ਕੋਈ ਕਮੇਟੀ ਦਾ ਕੋਈ ਸਾਡਾ ਪਲੇਅਰ ਨਹੀਂ ਖੇਲਦਾ। ਸਾਨੂੰ ਤਾਂ ਇਹ ਆ ਵੀ ਵਧੀਆ ਕ੍ਰਿਕਟ ਖਿਲਾਈਏ, ਲੋਕਾਂ ਨੂੰ ਵਧੀਆ ਕ੍ਰਿਕਟ ਦੇਖਣ ਨੂੰ ਮਿਲੀਏ, ਅੱਛੇ ਪਲੇਅਰਾਂ ਨੂੰ ਅੱਛਾ ਵਾਤਾਵਰਨ ਮਿਲੇ, ਹਰ ਫੈਸਿਲਿਟੀ ਮਿਲੇ। ਔਰ ਜਿਹੜੇ ਸਾਡੇ ਅੰਪਾਇਰਿੰਗ ਹੁੰਦੀ ਆ, ਇਹ ਵੀ ਸਾਡੇ B C C I ਦੇ ਕੁਆਲੀਫਾਈਡ ਅੰਪਾਇਰ ਹੁੰਦੇ ਆ। ਇਹਦੇ ਵਿੱਚ ਕਿਸੇ ਨੂੰ ਇੰਨਾ ਮੌਕਾ ਨਹੀਂ ਹੁੰਦਾ ਵੀ ਕੋਈ ਇੱਕ ਪਰਸੈਂਟ ਵੀ ਕੋਈ ਉਂਗਲ ਚੱਕ ਸਕੇ। ਹਰ ਬੰਦੇ ਨੂੰ ਅਸੀਂ ਵਧੀਆ ਫੈਸਿਲਿਟੀ, ਔਰ ਜਿਹੜੇ ਵਧੀਆ ਪਲੇਅਰ ਹੁੰਦੇ ਨਾ, ਉਹ ਕਿੰਤੂ ਪਰੰਤੂ ਨਹੀਂ ਕਰਦੇ, ਉਹ ਕ੍ਰਿਕਟ ਤੇ ਕਨਸੈਂਟਰੇਟ ਕਰਦੇ ਆ। ਸੋ ਇਸ ਵਾਰ ਵੀ ਬਹੁਤ ਅੱਛੇ ਪਲੇਅਰ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ Thakur Waryam Singh Memorial Cricket Tournament ਵੀ ਦੇਖਣ ਲਈ ਮਿਲਣਗੇ। ਮੈਂ ਸਾਰਿਆਂ ਨੂੰ ਆਪ ਜੀ ਦੇ ਚੈਨਲ ਦੇ ਮਾਧਿਅਮ ਨਾਲ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹ ਨਿਮੰਤਰਣ, ਓਪਨ ਖੁੱਲ੍ਹਾ ਨਿਮੰਤਰਣ ਪੱਤਰ ਦਿੰਦਾ, ਆਓ, ਤੁਹਾਨੂੰ ਇੱਥੇ ਚਾਹ ਪਾਣੀ ਵੀ ਮਿਲੇਗਾ, ਮੈਚ ਦਾ ਆਨੰਦ ਵੀ ਮਿਲੇਗਾ, ਖਾਣ ਨੂੰ ਖਾਣਾ ਵੀ ਹਰ ਵੇਲੇ ਅਵੇਲੇਬਲ ਹੁੰਦਾ। ਆ ਕੇ ਤੁਸੀਂ ਪਲੇਅਰਾਂ ਦਾ ਹੌਸਲਾ ਵਧਾਓ ਆਪਣੇ ਸ਼ਹਿਰ 'ਚ ਜੋ ਕ੍ਰਿਕਟ ਦਾ ਕੁੰਭ ਹੋਣ ਜਾ ਰਿਹਾ, ਉਹਦਾ ਇੱਕ ਹਿੱਸਾ ਬਣੋ। ਤੁਹਾਨੂੰ ਖੁੱਲ੍ਹਾ ਨਿਮੰਤਰਣ ਆ ਸਾਰਿਆਂ ਨੂੰ।
ਜਿਹੜਾ ਆਈਪੀਐਲ ਦੇ ਤੌਰ ਤੇ ਜਿਹੜਾ ਮ- ਮੰਨਿਆ ਜਾਂਦਾ, ਪਰ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਆ ਟੂਰਨਾਮੈਂਟ ਹੁੰਦਾ ਆ, ਤੇ ਇਸ ਵਾਰ ਜਿਹੜਾ ਦਸਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ।
ਛੇਵਾਂ ਦਸਵਾਂ Thakur Waryam Singh Memorial T twenty Cup ਇੱਕ ਵਾਰੀ ਫਿਰ ਹੁਸ਼ਿਆਰਪੁਰ ਚ ਕਰਾਇਆ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਹਰ ਸਾਲ ਟੂਰਨਾਮੈਂਟ ਕਰਾਈਦਾ ਹੈ ਤੇ ਅਸੀਂ ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕਰੀਦਾ ਹੈ। ਸਾਡਾ ਸਾਰਾ staff, specially thanks doctor Raman Ghai ਜੀ ਦਾ, ਸਾਡੇ ਛੋਟੇ ਵੀਰ ਸਾਰੇ ਧਾਮੀ ਸਾਹਿਬ, ਇੰਜੀ, ਦਲਜੀਤ ਸਿੰਘ, ਡੀ ਸਿੰਘ, ਇਹ ਸਾਰੇ ਸਾਡੇ ਨਾਲ ਬਹੁਤ ਸਪੋਰਟ ਤੇ ਰਹਿੰਦੇ ਆ। ਸਾਡਾ ਗਰਾਊਂਡ ਮੈਨ ਸੋਢੀ ਭਾ, ਤੇ ਜਿੱਦਾਂ ਵੀ ਜਿੱਦਾਂ ਵੀ ਡਿਊਟੀ ਲੱਗਦੀ ਹੈ ਇਹਨਾਂ ਦੀ, ਇਹ ਸਾਡੇ ਨਾਲ ਖੜ ਕੇ ਨਿਭਾਉਂਦੇ ਪੂਰੇ। ਤੇ ਅਸੀਂ ਅਹ, ਅੱਠ ਟੀਮਾਂ ਲਈਦੀਆਂ ਇਸ ਟੂਰਨਾਮੈਂਟ ਦੇ ਵਿੱਚ ਤੇ ਨੌਕਆਊਟ ਟੂਰਨਾਮੈਂਟ ਹੈ ਤੇ ਕੈਸ਼ ਪ੍ਰਾਈਜ਼ ਪਹਿਲਾ ਤਿੰਨ ਲੱਖ ਰੁਪਏ ਹੁੰਦਾ ਜੀ, ਦੂਜਾ ਕੈਸ਼ ਪ੍ਰਾਈਜ਼ ਦੋ ਲੱਖ ਰੁਪਏ ਹੁੰਦਾ, ਫਿਰ man of the match, man of series, ਬੜਾ ਕੁਛ ਇਨਾਮ ਹੁੰਦਾ। ਪਬਲਿਕ ਬੜੇ ਇਨਾਮ ਲਾਉਂਦੀ ਹੈ ਤੇ ਪਬਲਿਕ ਵਾਸਤੇ ਵੀ ਅਸੀਂ ਬਹੁਤ ਇਨਾਮ ਰੱਖੀ ਦੇ ਹੈ। ਕੋਈ ਥਰੋ ਮਾਰਦਾ ਡਾਇਰੈਕਟ ਉਹਦੇ ਲਈ, ਜਾਂ ਕੋਈ ਇਵੈਂਟ ਕਰਾਇਆ ਮਾੜਾ ਮੋਟਾ, ਉਹਦੇ ਵਿੱਚ ਪਾਰਟਿਸਿਪੇਟ ਲੈਂਦੇ ਆ। ਤੇ ਅਸੀਂ ਆਪਣੇ ਵੱਲੋਂ ਹਰ ਚੀਜ਼ ਕਮੀ ਹਰ ਸਾਲ ਜਿਹੜੀ ਰਹਿ ਜਾਂਦੀ ਹੈ, ਅਗਲੇ ਸਾਲ ਨੂੰ ਪੂਰੀ ਕਰਨ ਅ, ਕੋਸ਼ਿਸ਼ ਕਰੀਦੀ ਹੈ। ਹੁਸ਼ਿਆਰਪੁਰ ਵਾਸੀਆਂ ਦਾ ਬਹੁਤ ਬਹੁਤ thanks ਹੈ। ਸਾਡੇ ਕੋਲ ਹੁਸ਼ਿਆਰਪੁਰ ਦੇ ਵਿੱਚ ਹਮੇਸ਼ਾ ਹੀ ਪੁੱਛਦੇ ਰਹਿੰਦੇ, ਭਾਜੀ ਟੂਰਨਾਮੈਂਟ ਕਦੋਂ ਆ ਰਿਹਾ, ਟੂਰਨਾਮੈਂਟ ਕਦੋਂ ਆ ਰਿਹਾ? ਤੇ ਉਹਨਾਂ ਨੂੰ ਹਰ ਵੇਲੇ ਚਾਅ ਹੁੰਦਾ ਇਸ ਟੂਰਨਾਮੈਂਟ ਦਾ।
ਸਰ, ਬਿਲਕੁਲ ਜਿਹੜੀ ਤੁਸੀਂ ਗੱਲ ਦੱਸੀ ਆ ਕਿ ਹੁਸ਼ਿਆਰਪੁਰ ਵਾਸੀਆਂ ਨੂੰ ਵੀ ਚਾਅ ਰਹਿੰਦਾ, ਆਲ ਓਵਰ ਇੰਡੀਆ ਜਿੰਨੇ ਪਲੇਅਰ ਆ ਕ੍ਰਿਕਟ ਦੇ, ਉਹਨਾਂ ਨੂੰ ਵੀ ਅਹ, ਸ਼ੌਕ ਜਿਹਾ ਰਹਿੰਦਾ ਵੀ ਇੱਕ ਆਪਾਂ ਇਸ ਅਹ, ਜਿਹੜੇ ਮੈਚ ਦੇ ਵਿੱਚ ਇਹਨਾਂ ਦੇ ਵਿੱਚ ਜਾ ਕੇ ਖੇਲੀਏ ਇਸ ਟੂਰਨਾਮੈਂਟ ਦੇ ਵਿੱਚ। ਤੇ ਇੰਟਰਨੈਸ਼ਨਲ ਲੈਵਲ ਦੀਆਂ ਜਿਹੜੀਆਂ ਫੈਸਿਲਿਟੀਆਂ ਤੁਸੀਂ ਦਿੰਦੇ ਆ, ਇਹਦੇ ਬਾਰੇ ਕੀ ਕਹਿਣਾ ਆ?
ਅਸੀਂ ਹੋਟਲ ਥ੍ਰੀ ਸਟਾਰ ਦੇਈਦਾ। ਸਾਡਾ ਬੰਟੀ ਭਾਜੀ ਦਾ ਬਹੁਤ ਸਪੋਰਟ ਰਹਿੰਦਾ, ਨਵਦੀਪ ਭਾਜੀ ਦੀ ਕੋਠੀ ਹੁੰਦੀ ਹੈ, ਬਹੁਤ ਵਧੀਆ ਪੰਜ ਸਟਾਰ ਕੋਠੀ ਉਹਨਾਂ ਦੀ, ਤੇ ਸਾਨੂੰ ਕਦੀ ਵੀ ਨਾ ਨਹੀਂ ਕਰਦੇ। ਡਾਕਟਰ ਰਮਨ ਘਈ ਵੀ ਸਾਨੂੰ ਕਦੀ ਨਾ ਨਹੀਂ ਕਰਦੇ। ਸਿਰਫ ਡੇਟਸ ਹੀ ਦੱਸੀ ਦੀਆਂ ਵੀ ਆਹ ਡੇਟਾਂ ਟੂਰਨਾਮੈਂਟ ਸ਼ੁਰੂ ਹੈ, ਤੇ ਉਹ ਕਹਿੰਦੇ ਕੋਈ ਗੱਲ ਨਹੀਂ ਸਾਬੀ, ਤੇਰੀ ਆਪਣੀ ਗਰਾਊਂਡ ਹੈ। ਤੇ ਅਸੀਂ ਬਹੁਤ ਐਪਰੀਸ਼ੀਏਟ ਕਰਦੇ ਹਾਂ ਉਹਨਾਂ ਨੂੰ। ਤੇ ਬਾਕੀ ਜਿਹੜੀ ਕਮੀ ਪੇਸ਼ੀ ਰਹਿ ਜਾਂਦੀ ਹੈ, ਸਾਨੂੰ ਆਲੇ ਦੁਆਲੇ ਸਾਨੂੰ ਸਾਰੇ ਦੱਸਦੇ ਆ, ਅਸੀਂ ਹਰ ਵਾਰੀ ਪੂਰੀ ਕਰਨ ਦੀ ਕੋਸ਼ਿਸ਼ ਕਰਦੇ।
ਅਕਸਰ ਇੱਕ ਦੇਖਿਆ ਜਾਂਦਾ ਵੀ ਜੋ ਵੀ ਜਿਹੜੇ ਮੇਨ ਲੀਡ ਕਰਦੇ ਹੁੰਦੇ ਟੂਰਨਾਮੈਂਟ ਨੂੰ, ਜਿਹੜੇ ਕਰਵਾਉਂਦੇ ਆ ਪ੍ਰਬੰਧਕ ਉਹਨਾਂ ਦੇ, ਤੇ ਉਹਨਾਂ ਦੀ ਟੀਮ ਜਿਹੜੀ ਆ ਲਗਭਗ ਸੈਮੀਫਾਈਨਲ ਤੇ ਫਾਈਨਲ ਹੀ ਖੇਡਦੀ ਆ, ਪਰ ਆਪਣੇ ਟੂਰਨਾਮੈਂਟ ਦੇ ਵਿੱਚ ਆਪਾਂ ਦੇਖਿਆ ਵੀ ਦਸਾਂ ਸਾਲਾਂ ਚੋਂ ਸਿਰਫ ਆਪਣੀ ਟੀਮ ਆ ਜਿਹੜੀ ਇੱਕ ਵਾਰੀ ਜਿੱਤੀ ਆ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਅਸੀਂ ਤਿੰਨ ਫਾਈਨਲ ਖੇਲੇ ਆ, ਤਿੰਨੇ ਹਾਰੇ ਆ। ਇਹ ਵੱਡੀ ਗੱਲ ਆ ਭਾਜੀ। ਜੇ ਤਿੰਨੇ ਫਾਈਨਲ ਖੇਲੇ, ਤਿੰਨੇ ਹਾਰਦੇ ਪਏ, it means fair tournament. Secondly, ਇਸ ਵਾਰ ਦੋ ਤਿੰਨ ਆਈਪੀਐਲ ਪਲੇਅਰ ਟੀਮ ਲੈ ਕੇ ਆ ਰਹੇ ਆ ਆਪਣੀ। ਮੈਂ ਨਾਂ ਨਹੀਂ ਲਵਾਂਗਾ ਕਿਉਂਕਿ ਨਾਂ ਲੈਣਾ ਮਨਾ ਕੀਤਾ ਮੈਨੂੰ ਉਹਨਾਂ ਨੇ। ਤੇ ਮੈਂ ਬਹੁਤ ਐਪਰੀਸ਼ੀਏਟ ਆ ਜੀ, ਆਪਣਾ ਕੱਦ ਬਹੁਤ ਉੱਚਾ ਹੋ ਗਿਆ ਵੀ ਉਹ ਕਹਿੰਦੇ ਅਸੀਂ ਟੀਮ ਲੈ ਕੇ ਆਣੀ ਤੁਹਾਡੇ ਟੂਰਨਾਮੈਂਟ ਦੇ ਵਿੱਚ। ਜੇ ਫੇਅਰ ਟੂਰਨਾਮੈਂਟ ਹੋ ਰਿਹਾ ਤਾਂ ਹੀ ਨਿਸ਼ਚਿੰਤ ਹੋ ਕੇ ਸਾਰੇ ਆਉਂਦੇ ਆ। ਤੇ ਅਸੀਂ ਬਹੁਤ ਬਹੁਤ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਸਾਨੂੰ ਇਹ ਚੀਜ਼ ਕਰਦੇ ਰਹਿਣ। ਅਸੀਂ ਕ੍ਰਿਕਟ ਨੂੰ ਪ੍ਰਮੋਟ ਕਰ ਰਹੇ ਹਾਂ ਜੀ, ਹੋਰ ਇਹ 'ਚ ਆਪਣਾ ਪਰਸਨਲ ਕੁਝ ਨਹੀਂ ਹੈਗਾ। ਆਪਣੇ ਕੋਲੋਂ ਪੈਸੇ ਲਾ ਕੇ ਅਸੀਂ ਕ੍ਰਿਕਟ ਨੂੰ ਪ੍ਰਮੋਟ ਕਰ ਰਹੇ ਹਾਂ।
ਸਰ, ਆਲ ਓਵਰ ਵੈਸੇ ਤਾਂ ਇੰਡੀਆ ਤੋਂ ਪਹੁੰਚਦੇ ਆ ਇੱਥੇ ਦੇਖਣ ਮੈਚ, ਕਿਉਂਕਿ ਹਰੇਕ ਦੇ ਪ੍ਰਸ਼ੰਸਕ ਹੁੰਦੇ ਆ ਆਪਣੇ ਆਪਣੇ। ਤੇ ਜਿਹੜੀ ਕਮੈਂਟਰੀ ਆ ਇੱਕ, ਇਸ ਵਾਰ ਕਮੈਂਟਰੀ ਤੇ ਕੌਣ ਆ ਰਹੇ ਨੇ?
ਕਮੈਂਟਰੀ ਦੇ ਵਿੱਚ ਦੋ ਤਿੰਨ ਲਾਈਨ ਦੇ ਵਿੱਚ ਹੈਗੇ ਆ ਜੀ, ਉਹ ਆਪਾਂ ਫਿਰ ਜਦੋਂ ਕੋਲ ਆ ਕੇ ਦੱਸਾਂਗੇ ਕੌਣ ਕੌਣ ਆ ਰਿਹਾ। ਕਿਸੇ ਵੇਲੇ ਕੋਈ ਪ੍ਰੈਜ਼ੈਂਟ ਹੁੰਦਾ, ਕਿਸੇ ਵੇਲੇ ਨਹੀਂ ਹੁੰਦਾ, ਆਪਣੀਆਂ ਮਜਬੂਰੀਆਂ ਹੁੰਦੀਆਂ, ਕਿਤੇ ਹੋਰ ਟੂਰਨਾਮੈਂਟ ਹੁੰਦੇ ਆ, ਇਸ ਕਰਕੇ ਆਪਾਂ ਕੋਲ ਜਾ ਕੇ ਦੱਸਾਂਗੇ ਜੀ।
ਸਰ, ਸ਼ਹਿਰ ਵਾਸੀਆਂ ਨੂੰ ਛੋਟੀ ਜਿਹੀ ਅਪੀਲ ਕੋਈ?
ਸ਼ਹਿਰ ਵਾਸੀ ਸਾਡੇ ਬਹੁਤ ਛੋਟਾ ਜਿਹਾ ਸ਼ਹਿਰ ਆ ਹੁਸ਼ਿਆਰਪੁਰ, ਬਹੁਤ ਪਿਆਰਾ ਸ਼ਹਿਰ ਆ, ਸਾਫ ਸੁਥਰਾ, ਤੇ ਸਾਰੇ ਸਾਡੇ ਨਾਲ ਬਹੁਤ ਮੈਚਅਪ ਕਰਦੇ। ਸਾਡੇ ਸੀਨੀਅਰ ਪਲੇਅਰ ਬਹੁਤ ਆ ਰਹੇ ਆ। ਇਸ ਵਾਰੀ ਰਿਕੁਐਸਟ ਕੀਤੀ ਸਾਰਿਆਂ ਨੂੰ ਵੀ ਕ੍ਰਿਕਟ ਚਲਾ ਰਹੇ ਆ, ਕ੍ਰਿ- ਕਮ ਸੇ ਕਮ ਕ੍ਰਿਕਟ ਵਾਸਤੇ ਆਓ। ਕਹਿੰਦੇ ਸਾਬੀ ਜੀ, ਬਿਲਕੁਲ ਆਵਾਂਗੇ ਤੁਹਾਡੇ ਲਈ। Thank you so much.
ਬਾਰੇ।
ਧਾਮੀ ਸਾਹਿਬ, ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇੱਕ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਟੂਰਨਾਮੈਂਟ ਕ੍ਰਿਕਟ ਦਾ ਜਿਹੜਾ ਕਰਵਾਇਆ ਜਾਂਦਾ ਤੇ ਇਸ ਵਾਰੀ ਵੀ ਹੋ ਰਿਹਾ, ਤੇ ਕਿੰਨੀ ਤਰੀਕ ਨੂੰ ਇਹ ਹੋ ਰਿਹਾ, ਕਿੰਨੀਆਂ ਟੀਮਾਂ ਇਹਦੇ ਵਿੱਚ ਭਾਗ ਲੈ ਰਹੀਆਂ ਤੇ ਫਾਈਨਲ ਮੈਚ ਜਿਹੜਾ ਇਹਦਾ ਕਿਸ ਦਿਨ ਹੈ ਜੀ?
ਭਾਜੀ, ਇਹ ਜਿਹੜਾ ਇਹ Thakur Waryam Singh All India Tournament ਹੈ, ਦਸਵਾਂ ਟੂਰਨਾਮੈਂਟ ਹੈ ਜਿਹੜਾ ਛੇ ਮਾਰਚ ਤੋਂ ਦਸ ਨੌਂ ਮਾਰਚ ਤੱਕ ਹੋਣ ਜਾ ਰਿਹਾ। ਸੋ ਨੌਂ ਮਾਰਚ ਨੂੰ ਇਹਦਾ ਫਾਈਨਲ ਮੁਕਾਬਲਾ ਖੇਡਿਆ ਜਾਣਾ। ਜਿਸ ਤਰ੍ਹਾਂ ਤੁਸੀਂ ਸਾਰੇ ਇਹ ਹਰ ਸਾਲ ਪਹੁੰਚਦੇ ਆ, ਇਹ ਜਿਹੜਾ ਟੂਰਨਾਮੈਂਟ ਹੈਗਾ ਹੁਸ਼ਿਆਰਪੁਰ ਦੀ ਸ਼ਾਨ ਬਣ ਚੁੱਕਾ ਭਾਜੀ। ਇਹਦੇ ਵਿੱਚ ਹਿੰਦੁਸਤਾਨ ਦੇ ਚੋਟੀ ਦੇ ਜਿਹੜੇ ਖਿਡਾਰੀ ਆਉਂਦੇ ਆ, ਜਿੱਦਾਂ ਭਾਜੀ ਨੇ ਦੱਸਿਆ ਕਿ ਆਈਪੀਐਲ ਦੇ ਖਿਡਾਰੀ, ਸਟੇਟ ਦੇ ਖਿਡਾਰੀ, ਰਣਜੀ ਟਰਾਫੀ ਦੇ ਖਿਡਾਰੀ ਹਨਾ, ਇੱਕ ਸਾਰੇ ਇੱਥੇ ਪਹੁੰਚਦੇ ਆ ਔਰ ਹੁਸ਼ਿਆਰਪੁਰ ਲਈ ਬੜੀ ਮਾਣ ਦੀ ਗੱਲ ਆ। ਔਰ ਇਸ ਮੌਕੇ ਤੇ ਮੈਂ ਇਹ ਸਤਪ੍ਰੀਤ ਸਿੰਘ ਸਾਬੀ ਭਾਜੀ, ਸਾਬੀ ਕ੍ਰਿਕਟ ਕਲੱਬ ਹੁਸ਼ਿਆਰਪੁਰ ਦਾ, ਤੇ ਅਮਨਦੀਪ ਸਿੰਘ ਸ਼ੈਲੇ ਭਾਜੀ ਕੈਨੇਡਾ ਵਾਲੇ, ਤੇ ਠਾਕੁਰ ਬ੍ਰਦਰ ਸਾਡੇ ਵੱਡੇ ਵੀਰ ਵਿੱਕੀ ਵਿੱਕੀ ਵਿਨੋਦ ਠਾਕੁਰ, ਜਿਹਨੂੰ ਵਿੱਕੀ ਡਗਾਣੀਆਂ ਦੇ ਨਾਂ ਨਾਲ ਮਸ਼ਹੂਰ ਆ ਉਹ, ਤੇ ਸੋਨੂ ਠਾਕੁਰ ਜੀ, ਇਹ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਹੁਸ਼ਿਆਰਪੁਰ ਦੀ ਕ੍ਰਿਕਟ ਨੂੰ ਵਧਾਉਣ ਵਿੱਚ, ਕਿਉਂਕਿ ਸਾਡੇ ਲਾਡੇ ਭਾਜੀ ਇਹ ਸੀਨੀਅਰ ਹੈਗੇ ਆ, ਇਸ ਕਰਕੇ ਅਸੀਂ ਸਾਨੂੰ ਬੜਾ ਮਾਣ ਹੈਗਾ ਇਹਨਾਂ ਤੇ, ਕਿਉਂਕਿ ਇਹਨਾਂ ਨੇ ਕ੍ਰਿਕਟ ਖੇਲੀ ਆ। ਕਿਉਂਕਿ
ਧਾਮੀ ਸਾਹਿਬ, ਜਦ ਤੁਸੀਂ ਦੱਸਿਆ ਵੇ ਬਹੁਤ ਵਧੀਆ ਲੈਵਲ ਦਾ ਕ੍ਰਿਕਟ ਹੁੰਦਾ, ਸਾਰਿਆਂ ਨੂੰ ਪਤਾ ਹੀ ਹੈ ਇਸ ਚੀਜ਼ ਦਾ। ਇਸ ਵਾਰ ਕਿੰਨੀਆਂ ਟੀਮਾਂ ਭਾਗ ਲੈ ਰਹੀਆਂ ਤੇ ਇਹਦਾ ਜਿਹੜਾ ਇਨਾਮ ਆ ਕੀ ਕੀ ਰੱਖੇ ਗਏ ਜਿਹੜੇ?
ਅੱਠ ਟੀਮਾਂ ਇਸ ਵਿੱਚ ਹਿੰਦੁਸਤਾਨ ਦੀਆਂ ਜਿਹੜੇ ਚੋਟੀ ਦੀਆਂ ਅੱਠ ਟੀਮਾਂ ਇਹਦੇ ਵਿੱਚ ਆ ਰਹੀਆਂ, ਹਰ ਸਾਲ ਹੀ ਆਉਂਦੀਆਂ। ਅੱਠ ਟੀਮਾਂ ਤੋਂ ਕਦੀ ਉੱਪਰ ਨਹੀਂ ਟੂਰਨਾਮੈਂਟ ਹੁੰਦਾ, ਸਿਰਫ ਚਾਰ ਦਿਨ ਦਾ ਹੀ ਟੂਰਨਾਮੈਂਟ ਹੁੰਦਾ। ਇਹਦੇ ਵਿੱਚ ਤਿੰਨ ਲੱਖ ਰੁਪਈਆ ਪਹਿਲਾ ਇਨਾਮ ਹੈਗਾ, ਦੋ ਲੱਖ ਰੁਪਈਆ ਜਿਹੜਾ ਹੈਗਾ ਉਹ ਦੂਸਰਾ ਇਨਾਮ ਹੈਗਾ, ਤੇ ਉਹਦੇ ਵਿੱਚ man of the series, best batsman, ਇਹ ਬਹੁਤ ਇੱਕ ਐਟ ਏ ਟਾਈਮ ਹੀ ਬਹੁਤ ਇਨਾਮ ਦਿੱਤੇ ਜਾਂਦੇ ਆ। ਪਿਛਲੇ ਵਾਰ ਤੀਹ ਹਜ਼ਾਰ ਰੁਪਈਆ ਜਿਹਨੇ ਹੈਟ੍ਰਿਕ ਕੀਤੀ ਉਹ ਲੈ ਗਿਆ ਸੀ, ਜਿਹਨੇ ਪੰਜ ਵਿਕਟਾਂ ਲਈਆਂ, ਮੈਨ ਆਫ the series ਰਹੇ ਆ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ। ਸੋ ਸਾਬੀ ਬਾਜੀ ਬੜੇ ਕਹਿਣ ਦਾ ਮਤਲਬ ਕਿ ਇਹਨਾਂ ਨੇ ਕ੍ਰਿਕਟ ਖੇਲੀ ਆ, ਕ੍ਰਿਕਟ ਖੇਲਣ ਦੀ ਹੋਣ ਦੇ ਬਾਵਜੂਦ ਉਹਨਾਂ ਨੂੰ ਪਤਾ ਕਿ ਜਿਹੜੀ ਖਿਡਾਰੀਆਂ ਦੀ ਰਿਸਪੈਕਟ ਹੁੰਦੀ ਆ, ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਇੱਕ ਵਧੀਆ ਸਟੇ ਦਿੰਦੇ ਆ, ਇੱਕ ਫੂਡ ਸਿਸਟਮ ਬਹੁਤ ਵਧੀਆ ਹੁੰਦਾ, ਆਏ ਗਏ ਦੀ ਇੱਜ਼ਤ ਮਾਣ ਬਹੁਤ ਕਰਦੇ ਆ ਖਿਡਾਰੀਆਂ ਦੀ।
ਹਾਂਜੀ, ਦਸਵਾਂ Thakur Waryam Singh All Over India Tournament ਜਿਹੜਾ ਕਿ ਛੇ ਮਾਰਚ ਤੋਂ ਲੈ ਕੇ ਨੌਂ ਮਾਰਚ ਤੱਕ ਰੇਲਵੇ ਮੰਡੀ ਗਰਾਊਂਡ ਹੁਸ਼ਿਆਰਪੁਰ ਵਿਖੇ ਕਰਾਇਆ ਜਾ ਰਿਹਾ, ਜਿਹਦੇ ਵਿੱਚ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਨਾਲ ਮਿਲ ਕੇ ਸਾਬੀ ਭਾਈ ਸਤਪ੍ਰੀਤ ਸਿੰਘ ਸਾਬੀ ਭਾਈ ਕਰਾਉਂਦੇ ਆ। ਤੇ ਮੈਂ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਸਟੂਡੈਂਟ ਨੂੰ, ਬੱਚਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਇਸ ਟੂਰਨਾਮੈਂਟ ਵਿੱਚ ਵੱਧ ਤੋਂ ਵੱਧ ਹਿੱਸਾ ਲਓ, ਆ ਕੇ ਦੇਖੋ, ਬਹਿ ਕੇ ਦੇਖੋ ਕਿ ਪਲੇਅਰ ਕਿੱਦਾਂ ਖੇਲਦੇ ਆ, ਕਿੱਦਾਂ ਉਹ ਬੈਟਿੰਗ ਕਰਦੇ, ਕਿੱਦਾਂ ਫੀਲਡਿੰਗ ਕਰਦੇ ਆ, ਕਿੱਦਾਂ ਉਹਨਾਂ ਦਾ ਬੈਠਣ ਦਾ ਤਰੀਕਾ ਆ ਤੇ ਉਹ ਕਿੱਦਾਂ ਆਪਣਾ ਵਾਰਮ ਅਪ, ਕੂਲ ਡਾਊਨ ਕਰਦੇ, ਕਿੱਦਾਂ ਡਿਸਪਲਿਨ ਦੇ ਵਿੱਚ ਰਹਿ ਕੇ ਕ੍ਰਿਕਟ ਜਿਹੜੀ ਖੇਲਦੇ ਆ। ਤੇ ਉਹਨੂੰ ਗੁਣਾਂ ਨੂੰ ਆਪਣੇ ਅਪਣਾਓ ਤੇ ਤੁਸੀਂ ਵੀ ਉਹਨਾਂ ਵਰਗੇ ਪਲੇਅਰ ਬਣੋ। ਅਸੀਂ।